ਸ਼ਲੋਕ ਮਹੱਲਾ ਦੂਜਾ। ਕਿਸ ਹੀ ਕੋਈ ਕੋਏ ਮੰਝ ਨਿਮਾਣੀ ਹਿੱਕ ਤੂੰ, ਕਿਉ ਨਾ ਮਰੀਜੈ ਰੋਏ, ਜਾ ਲਗ ਚਿਤ ਨਾ ਆਵਈ।
ਕਿਸੀ ਕੋਈ ਕੋਏ ਮੰਝ ਨਿਮਾਣੀ ਹਿੱਕ ਤੂੰ, ਮੰਝ ਇੱਕ ਤੂੰ ਨਿਮਾਣੀ ਹੈ, ਕਿਹੜੇ ਪਾਸੇ ਲੱਗੀ ਹੋਈ ਹੈ, ਕਿਹੜੇ ਕਾਰੇ ਲੱਗੀ ਹੋਈ ਹੈ, ਕਿਹੜੇ ਭੁਲੇਖੇ 'ਚ ਫਸੀ? ਕਿਉਂ ਨਾ ਮਰੀਜੈ ਰੋਏ, ਜਾ ਲਗ ਚਿੱਤ ਨਾ ਆਵਈ। ਤੂੰ ਕਿਉਂ ਰੋ ਰੋ ਕੇ ਕਿਉਂ ਨਹੀਂ ਮਰੀ? ਮਨ ਤੇਰਾ ਚਿੱਤ ਦੇ ਨਾਲ ਆ ਕੇ ਜੁੜਦਾ ਨਹੀਂ, ਮਨ ਤੇਰਾ ਬੇਕਾਬੂ ਹੈ, ਜਿੰਨਾ ਚਿਰ ਮਾਇਆ ਲੱਗਿਆ ਹੋਇਆ ਓਨਾ ਚਿਰ ਤੂੰ ਰੋ ਕੇ ਕਿਉਂ ਨਹੀਂ ਮਰਦੀ? ਇੱਕ ਹੋਰ ਕਿਹੜੇ ਕਾਰੇ ਲੱਗੀ ਹੈ? ਸਿਰਫ ਮਨ ਨੂੰ ਸਮਝਾਉਣ ਦਾ ਜਿਹੜਾ ਕੰਮ ਹੈ, ਇਹੀ ਕਰਨਾ ਚਾਹੀਦਾ ਸੀ, ਇਹੀ ਤੇਰਾ ਕੰਮ ਸੀ। ਉਹ ਤੇਰਾ ਛੱਡਿਆ ਹੈ, ਉਹ ਭੁੱਲੀ ਹੋਈ ਹੈ। ਤੈਨੂੰ ਤਾਂ ਚਾਹੀਦਾ ਸੀ ਰੋਣਾ, ਜੇ ਨਹੀਂ ਸੀ ਮੰਨਦਾ ਤਾਂ ਰੋਂਦੀ ਵੀ ਕਿਉਂ ਨਹੀਂ ਮੰਨਦਾ। ਹਾਂਜੀ,
ਇਹਦਾ ਇਹ ਤਾਂ ਨਹੀਂ ਭਾਵ ਵੀ ਕਿਸੇ ਦਾ ਤਾਂ ਕੋਈ ਸਹਾਰਾ ਹੋ ਸਕਦਾ ਹੈ, ਕਿਸੇ ਦਾ ਕੋਈ, ਪਰ ਮੇਰਾ ਤਾਂ ਇੱਕ ਸਹਾਰਾ ਤੂੰ ਹੀ ਹੈ। ਚਿੱਤ ਨੂੰ ਨਹੀਂ ਕਹੀ ਜਾ ਰਹੀ ਇਹ ਗੱਲ?
ਨਹੀਂ, ਉਹ ਤਾਂ ਠੀਕ ਹੈ, ਸਹਾਰਾ ਤਾਂ ਨਹੀਂ ਹੈ, ਚਿੱਤ ਤਾਂ ਸਹਾਰਾ ਜ਼ਿਆਦਾ ਜਾਂ ਮਨ ਮੰਨੇ, ਫਿਰਦੀ ਤਾਂ ਮਨ ਦੇ ਮਗਰ।
ਜਿਹੜੇ ਮਨਮੁਖ ਹੈ ਉਹਨਾਂ ਦਾ ਤਾਂ ਸਹਾਰਾ ਬਾਹਰ ਹੈ, ਉਹਨਾਂ ਨੂੰ ਤਾਂ ਲੱਗਦਾ ਮਾਇਆ ਸਾਡਾ ਆਸਰਾ ਹੈ। ਐ ਨਹੀਂ ਗੱਲ ਹੈ?
ਗੱਲ ਤਾਂ ਇਹ ਹੈ ਵੀ ਕੋਈ ਕੁਝ ਵੀ ਕਰੇ, ਤੂੰ ਜਿਹੜੀ ਹੈ ਤੂੰ ਕਿਹੜੇ ਕੰਮ ਲੱਗੀ ਹੋਈ ਹੈ? ਦੂਜੀ ਸੰਸਾਰ ਲੱਗਿਆ ਹੈ ਜਿਹੜੇ, ਵੀ ਤੂੰ ਇਸ ਪਾਸੇ ਕਿਉਂ ਲੱਗੀ ਹੋਈ ਹੈ? ਕੋਈ ਕੁਝ ਕਰੇ,
ਇਹਦਾ ਮਤਲਬ ਕਿਸੇ ਵੀ ਲੋਕ ਤਾਂ ਕੁਝ ਵੀ ਕਰਨ, ਕਿਸੇ ਕੋਈ
ਕੀ ਕਰਨਾ, ਤੂੰ ਕਿਹੜੇ ਪਾਸੇ ਲੱਗੀ ਇਹਨਾਂ ਨੂੰ ਦੇਖ ਕੇ? ਕਿਉਂ ਨਾ ਮਰੀਜੈ ਰੋਏ, ਤੂੰ ਰੋ ਕੇ ਰੋ ਰੋ ਕਿਉਂ ਨਹੀਂ ਮਰ? ਮਨ ਆ ਕੇ ਚਿੱਤ ਨਾਲ ਨਹੀਂ ਜੁੜਿਆ, ਇੱਕ ਮਨ ਇੱਕ ਚਿੱਤ ਨਹੀਂ ਹੋਇਆ ਤੇ ਤੂੰ ਤੇਰਾ ਕੰਮ ਜਿਹੜਾ ਸੀ ਸਿਰੇ ਚੜਿਆ ਹੀ ਨਹੀਂ ਹੈ।
ਠੀਕ ਹੈ ਜੀ। ਜਾ ਲਗ ਚਿਤ ਨਾ ਆਵਈ।
ਹਾਂਜੀ।
ਮਹੱਲਾ ਦੂਜਾ। ਜਾ ਸੁਖ ਤਾਂ ਸੋਹਰਾਵਿਓ, ਦੁੱਖ ਵੀ ਸੰਮਾ ਲਿਓਏ, Nanak ਕਹੇ ਸਿਆਣੀਐ ਇਉ ਕੰਤ ਮਿਲਾਵਾ ਹੋਏ।
ਜਾਂ ਸੁੱਖ ਜਾਏ ਉੱਤੇ ਬੰਦੀ ਲਾਈ ਪਈ ਹੈ।
ਹਾਂਜੀ।
ਜਾਂ ਹਿੰਦੀ ਦਾ ਲਫ਼ਜ਼ ਹੈ, ਜਦੋਂ ਸੁੱਖ ਹੋਵੇ ਤਾਂ ਸਹੁ ਰਾਵੀਏ, ਉਸ ਵੇਲੇ ਵੀ ਆਪਣੇ ਮੂਲ ਨਾਲੇ ਜੁੜਿਆ ਰਹਿਣਾ ਚਾਹੀਦਾ।
ਰਾਵਿਓ,
ਸੁੱਖ ਦੇ ਵਿੱਚ ਜੁੜਨਾ ਬੜਾ ਮੁਸ਼ਕਲ ਹੈ, ਦੁੱਖ ਦੇ ਵਿੱਚ ਸੌਖਾ ਹੈ, ਤਾਂ ਹੀ ਦੁੱਖ ਨੂੰ ਦਾਰੂ ਮੰਨੇ। ਦੁੱਖ ਵੀ ਸੰਭਾਲੇ ਹੋਏ, ਦੁੱਖ ਵਿੱਚ ਵੀ ਉਹਦੇ ਨਾਲੇ ਜੁੜਿਆ ਰਹਿਣਾ, ਸਮਾਇਆ ਰਹਿਣਾ ਚਾਹੀਦਾ ਆਪਣੇ ਮੂਲ 'ਚ। Nanak ਕਹੇ ਸਿਆਣੀਐ ਇਉਂ ਕੰਤ ਮਿਲਾਵਾ ਹੋਏ। Nanak ਕਹਿੰਦਾ ਇਹ ਸਿਆਣੀਐ ਬੁੱਧੀ ਨੂੰ ਇਹ ਇਸ ਤਰੀਕੇ ਨਾਲ ਕੰਤ ਮਿਲਾਵਾ, ਵਰਨਾ ਸੁੱਖ ਦੇ ਵਿੱਚ ਭੁੱਲ ਜਾਈਦਾ, ਸੁੱਖ 'ਚ ਵਿਸਰ ਜਾਂਦਾ। ਸੁੱਖ 'ਚ ਵਿਸਾਰਨਾ ਜਿਹੜਾ ਬੜੀ ਗਲਤੀ ਹੈ, ਭੁੱਲ ਹੈ। ਨਾ ਸੁੱਖ ਦੇ ਵਿੱਚ ਵਿਸਾਰਨਾ, ਦੁੱਖ ਦੇ ਨਾ ਦੁੱਖ ਦੇ ਵਿੱਚ ਵਿਸਾਰਨਾ।
ਸਮਝੋ ਮਿਲਾਪ ਹੋ ਗਿਆ, ਫਿਰ ਮਿਲਾਪ ਮੰਨਿਆ ਜਾਊਗਾ। ਕਿਉਂ ਕੰਤ ਮਿਲਾਵਾ ਹੋਏ, ਦੁੱਖ ਸੁੱਖ ਦੇ ਵਿੱਚ ਸਮ ਅਵਸਥਾ ਰਹੇ, ਇੱਕੋ ਅਵਸਥਾ ਰਹੇ। ਹਾਂਜੀ,
ਠੀਕ ਹੈ। ਦੁੱਖ ਸੁੱਖ ਜੇ ਇੱਕ ਅਵਸਥਾ ਰਹੂ ਤਾਂ ਫਿਰ ਸਮਝੋ ਵੀ ਕੰਤ ਨਾਲ ਮਿਲਾਵਾ ਹੋਇਆ ਹੈ ਜੀ।
ਫਿਰ ਮਿਲਾਵਾ ਮਨ ਹੈਗਾ।
ਠੀਕ ਹੈ ਜੀ।
ਹਾਂਜੀ,
ਪੌੜੀ। ਹਉ ਕਿਆ ਸਾਲਾਹੀ ਕਿਰਮ ਜੰਤ, ਵੱਡੀ ਤੇਰੀ ਵਡਿਆਈ, ਤੂੰ ਅਗੰਮ ਦਿਆਲ ਅਗੰਮ ਹੈ, ਆਪ ਲਹਿ ਮਿਲਾਈ।
ਹਾਂ, ਕਿਆ ਸਾਲਾਹੀ ਕਿਰਮ ਜੰਤ, ਅਸੀਂ ਤਾਂ ਕਿਰਮ ਜੰਤ ਹਾਂ, ਮਾਇਆ ਦੇ ਕੀੜੇ ਹਾਂ। ਵੱਡੀ ਤੇਰੀ ਵਡਿਆਈ ਬਹੁਤ ਵੱਡੀ ਹੈ, ਕੀ ਸਿਫਤ ਸਲਾਹ ਤੇਰੀ ਕਰ ਸਕਦੇ ਹਾਂ। ਥੋੜੇ ਜਿਹੇ ਇਹਦਾ ਸਾਨੂੰ ਗਿਆਨ ਹੈ, ਛੋਟੀ ਜਿਹੀ ਸਾਡੇ ਕੋਲ ਬੁੱਧੀ ਹੈ, ਕਿੱਦਾਂ ਪਸਾਰਾ ਹੈ, ਸਾਨੂੰ ਕੀ ਪਤਾ ਹੈ। ਲੱਖ ਪਤਾਲਾਂ ਲੱਖਾਂ ਆਕਾਸ਼ਾਂ ਦਾ ਸਾਨੂੰ ਕੀ ਗਿਆਨ ਹੈ, ਤੇਰੀ ਸ਼ਕਤੀਆਂ ਦਾ ਕੀ ਪਤਾ ਸਾਨੂੰ। ਤੇਰੀ ਵਡਿਆਈ ਬਹੁਤ ਵੱਡੀ ਹੈ, ਅਸੀਂ ਤੇਰੀ ਵਡਿਆਈ ਬਾਰੇ ਨਹੀਂ ਜਾਣਦੇ, ਸਾਰੀ ਬਾਰੇ ਜਾਣ ਸਕਦੇ। ਤੂੰ ਅਗੰਮ ਦਿਆਲ ਅਗੰਮ ਹੈ, ਹੇ ਦਿਆਲ ਤੂੰ ਅਗੰਮ ਹੈ, ਬੁੱਧੀ ਤੋਂ ਪਰੇ ਹੈ। ਮਨੁੱਖੀ ਬੁੱਧੀ ਤੋਂ ਕੀ, ਸਾਰਿਆਂ ਦੀ ਸਾਡੀ ਬੁੱਧੀ ਤੋਂ ਪਰੇ ਹੀ ਹੈ। ਆਪ ਲੈ ਮਿਲਾਈ, ਤੂੰ ਆਪੇ ਹੀ ਸਾਨੂੰ ਮਿਲਾ ਲੈ, ਸਾਡੇ ਵੱਸ ਦੀ ਗੱਲ ਨਹੀਂ ਹੈ, ਤੇਰੇ ਨਾਲ ਮਿਲ ਜੀਏ।
ਠੀਕ ਹੈ ਜੀ। ਇਹ ਜਿਹੜਾ ਅਗੰਮ ਅੱਖਰ ਦੋ ਵਾਰ ਆਇਆ, ਇੱਕ ਜਗ੍ਹਾ ਇਹਨਾਂ ਟਿੱਪੀ ਲਾਈ ਹੈ, ਇੱਕ ਜਗ੍ਹਾ ਔਂਕੜ ਲੱਗ ਗਿਆ ਹੋਇਆ ਟਿੱਪੀ ਨਾਲ, ਦੂਸਰੀ ਜਗ੍ਹਾ ਅਗਮ ਹੀ ਲਿਖਿਆ ਹੋਇਆ। ਇਹ ਦੋਹੇ ਅੱਖਰ ਅਲੱਗ-ਅਲੱਗ ਹੈ ਜੀ?
ਅਲੱਗ ਅਲੱਗ ਤਾਂ ਨਹੀਂ, ਇੱਕੋ ਹੀ ਨੇ ਅੱਖਰ ਤਾਂ।
ਇਹ ਤਾਂ ਪਹਿਲਾਂ ਤਾਂ ਅਗਮ ਹੋ ਗਿਆ, ਤੂੰ ਅਗਮ ਦਿਆਲ ਅਗੰਮ ਹੈ, ਹੈ ਪੜਾਂਗੇ।
ਤੂੰ ਅਗੰਮ ਦਿਆਲ, ਦਿਆਲ ਨੂੰ ਔਂਕੜ ਹੈ, ਦਿਆਲ ਤੇ ਆ ਕੇ ਵਿਸ਼ਰਾਮ ਲੱਗੂਗਾ।
ਨਹੀਂ, ਇਹ ਫਿਰ ਦਿਆਲ ਔਰ ਅਗੰਮ ਦਿਆਲ ਚ ਫਰਕ ਹੈ ਇਹਦਾ ਭਾਵ?
ਫਿਰ ਅਗੰਮ ਬਾਅਦ ਦੇ ਵਿੱਚ ਕੱਲਾ ਆਊਗਾ।
ਨਹੀਂ
ਤੂੰ ਅਗੰਮ ਦਿਆਲ ਅਗੰਮ ਹੈ, ਹੇ ਅਗੰਮ ਦਿਆਲ ਤੂੰ ਵਾਕਿਆ ਹੀ ਅਗੰਮ ਹੈ।
ਨਹੀਂ, ਪਹਿਲਾਂ ਤਾਂ ਅਗੰਮ ਦਾ ਭਾਵ ਹੈ ਨਹੀਂ ਹੋਗਾ ਤੂੰ ਗਮ ਤੋਂ ਬਿਨਾਂ ਹੈ ਤੇ ਦਿਆਲ ਹੈ। ਦੂਸਰਾ ਹੈਗਾ
ਨਹੀਂ ਨਹੀਂ, ਅਗੰਮ ਗਮ ਤੋਂ ਬਿਨਾਂ ਨਹੀਂ ਹੁੰਦਾ, ਉਹਦੇ ਖਾਤਰ ਬੇਗਮ ਲਫ਼ਜ਼ ਆਇਆ ਹੋਇਆ Gurbani.
ਤਾਂ ਇਹ ਦੋ ਇਕੱਠੇ ਆਉਣ ਨਾਲ ਕੀ ਭਾਵ ਬਣਦਾ?
ਹੇ ਅਗੰਮ ਦਿਆਲ ਤੂੰ ਅਗੰਮ ਹੀ ਹੈ, ਵਾਕਿਆ ਹੀ ਤੂੰ ਅਗੰਮ ਹੈ।
ਅੱਛਾ,
ਉਹਦੇ ਅਗੰਮ ਕੀਤਾ ਹੋਇਆ ਦੂਈ ਵਾਰ।
ਦਿਆਲ ਔਰ ਅਗੰਮ ਦੋਹਾਂ ਤੇ ਔਂਕੜ ਹੈ, ਪਰ ਪਹਿਲੇ ਅਗੰਮ ਤੇ ਔਂਕੜ ਨਹੀਂ ਹੈ।
ਫਿਰ ਦਿਆਲ ਨੂੰ ਲੱਗੀ ਨਾ ਔਂਕੜ।
ਨਹੀਂ, ਜੇ ਦਿਆਲ ਔਰ ਅਗੰਮ ਪਹਿਲੇ ਦੋ ਮਿਲਣੇ ਚਾਹੀਦੇ ਆ ਤਾਂ ਫਿਰ ਪਹਿਲੇ ਅਗੰਮ ਤੇ ਵੀ ਔਂਕੜ ਚਾਹੀਦਾ।
ਦਿਆਲ ਦਾ ਅਗੰਮ ਐਡਜੈਕਟਿਵ ਹੈ,
ਹਾਂ, ਪਹਿਲੀ ਜਗ੍ਹਾ ਐਡਜੈਕਟਿਵ ਹੈ ਜੀ।
ਐਡਜੈਕਟਿਵ ਹੈ ਪਹਿਲਾਂ, ਔਂਕੜ ਕਿਵੇਂ ਲੱਗ ਜੂ? ਦੂਈ ਜਗ੍ਹਾ ਨਾਉਨ ਹੈ।
ਤੂੰ ਅਗੰਮ ਦਿਆਲ ਅਗੰਮ ਹੈ, ਆਪ ਲੈ ਮਿਲਾਈ।
ਆਪੇ ਮਿਲਾ ਸਕਦਾ ਤੂੰ ਸਾਨੂੰ, ਸਾਡੀ ਤਾਂ ਬੁੱਧੀ ਤੋਂ ਪਰੇ ਹੈ ਤੂੰ।
ਇਹ ਹੁਣ ਕਿਹਨੂੰ ਹੋ ਰਹੀ ਹੈ ਜੀ ਗੱਲ? ਇਹ ਪਰਮੇਸ਼ਰ ਨਾਲ ਹੋ ਰਹੀ ਹੈ?
ਹਾਂ, ਪਰਮੇਸ਼ਰ ਨੂੰ।
ਅੱਛਾ, ਸ਼ਬਦ Guru ਨਾਲ ਹੈ ਜੀ।
ਹਾਂਜੀ,
ਮੈਂ ਤੁਝ ਬਿਨ ਬੇਲੀ ਕੋ ਨਹੀਂ, ਤੂੰ ਅੰਤ ਸਖਾਈ।
ਹਾਂ, ਤੇਰੇ ਬਿਨਾਂ ਮੇਰਾ ਬੇਲੀ ਕੋਈ ਨਹੀਂ। ਅੰਤ ਵੇਲੇ ਤੈਂ ਸਖਾਈ ਹੋਣਾ, ਤੈਂ ਬਾਂਹ ਫੜਨੀ ਹੈ।
ਜੋ ਤੇਰੀ ਸ਼ਰਨਾਗਤੀ ਤਿਨ ਲਹਿ ਛਡਾਈ।
ਜਿਹੜੇ ਤੇਰੀ ਸ਼ਰਨ ਆ ਜਾਂਦੇ ਨੇ ਉਹਨਾਂ ਨੂੰ ਛਡਾ ਲੈਣਾ, ਜੰਮਦੇ ਜਾਲ ਚੋਂ ਬਾਹਰ ਕੱਢ ਲੈਣਾ, ਭਵ ਸਾਗਰ ਚੋਂ।
Nanak ਵੇ ਪਰਵਾਹ ਹੈ ਤਿਸ ਤਿਲ ਨਾ ਤਮਾਈ।
Nanak ਬੇਪਰਵਾਹ ਹਾਂ, Nanak ਕਹਿੰਦਾ ਤੂੰ ਬੇਪਰਵਾਹ ਹੈ, ਤੈਨੂੰ ਤਿਲ ਜਿੰਨੀ ਵੀ ਤਮਾ ਨਹੀਂ ਹੈ, ਕੋਈ ਭੁੱਖ ਨਹੀਂ ਹੈ ਮਾਇਆ ਦੀ। ਤਿਲ ਜਿੰਨੀ ਵੀ ਤੈਨੂੰ ਕਿਸੇ ਚੀਜ਼ ਦੀ ਇੱਛਾ ਨਹੀਂ ਸਾਤੋਂ ਕਿਸੇ ਤੋਂ, ਜੋ ਤੂੰ ਸਾਡੇ ਵਾਸਤੇ ਕਰ ਰਿਹਾ ਉਹਦੇ ਬਦਲੇ ਤੇਰੀ ਕੋਈ ਇੱਛਾ ਨਹੀਂ ਵੀ ਮੈਨੂੰ ਕੁਛ ਮੇਰੀ ਵਡਿਆਈ ਕਰਨਾ, ਉਹ ਕਰਨੀ ਅਸੀਂ ਕਰ ਦਿੰਦੇ, ਭਾਵੇਂ ਤੂੰ ਨਹੀਂ ਚਾਹੁੰਦਾ ਹੈਗਾ ਵੀ ਮੇਰੀ ਵਡਿਆਈ ਕਰਨ, ਤੈਨੂੰ ਕੋਈ ਨਹੀਂ ਫਰਕ ਪੈਂਦਾ। ਵੱਡਾ ਨਾ ਜੇ ਸਭ ਮਿਲ ਕੇ ਆਖਣ ਪਾਏ, ਵੱਡਾ ਨਾ ਹੋਵੇ ਘਾਟ ਨਾ ਜਾਏ, ਨਾ ਉਹ ਮਰੇ ਨਾ ਹੋਵੇ ਸੋਗ ਦਿੰਦਾ ਰਹੇ ਨਾ ਚੁੱਕੇ ਭੋਗ, ਗੁਣੇ ਹੋ ਹੋਰ ਨਾ ਹੀ ਕੋਈ, ਨਾ ਕੋ ਹੋਆ ਨਾ ਕੋ ਹੋਏ। ਉਹ ਗੱਲ ਹੈ ਕਿ ਤੈਨੂੰ ਕੋਈ ਇੱਛਾ ਨਹੀਂ ਹੈ ਤਾਂ ਅਸੀਂ ਰਹਿ ਨਹੀਂ ਸਕਦੇ ਹੁਣ ਵਡਿਆਈ ਕਰੇ ਬਿਨਾਂ। ਸਾਡਾ ਜੀ ਕਰਦਾ ਤੇਰੀ ਵਡਿਆਈ ਕਰਨ ਨੂੰ, ਸਾਡੇ ਅੰਦਰ ਇੱਛਾ ਵਡਿਆਈ ਕਰਨ ਦੀ ਹੈ ਬਾਰ ਬਾਰ।
ਠੀਕ ਹੈ ਜੀ।
ਹਾਂਜੀ,
ਇੱਥੇ 20ਵੀਂ ਪੌੜੀ ਦੀ ਸਮਾਪਤੀ ਹੈ ਜੀ।
ਹਾਂਜੀ।
ਨਾਲੇ Vaar Suhee Kee ਸ਼ਲੋਕਾਂ ਨਾਲ ਮਹੱਲਾ ਤੀਜਾ, ਇਹਦੀ ਵੀ ਨਾਲੇ ਸਮਾਪਤੀ ਹੈ ਜੀ।
ਜੀ।